Bathinda ਵਿਜੀਲੈਂਸ ਵੱਲੋਂ ਤਲਵੰਡੀ ਸਾਬੋ ਐਸਟੀਐਫ ਦਾ ਇੱਕ ASI ਕਾਬੂ ਕੀਤਾ ਗਿਆ। ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ASI ਤੇ ਉਸ ਦੇ ਸਾਥੀ ਨੂੰ ਫੜਿਆ ਗਿਆ। ਸੋ ਚਿੱਟੇ ਸਣੇ ਫੜੇ ਗਏ ਸ਼ਖਸ ਦਾ ਸਮਾਨ ਵਾਪਸ ਕਰਨ ਬਦਲੇ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਸੀ। 1,05,000 ਰੁਪਏ ਦੀ ਜਿਹੜੀ ਰਿਸ਼ਵਤ ਸਣੇ ਦੋਹਾਂ ਨੂੰ ਕਾਬੂ ਕੀਤਾ ਗਿਆ ਤੇ ਹੁਣ ਬਰੀਕੀ ਦੇ ਨਾਲ ਜਿਹੜੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਨਾਲ ਹੀ ਹੁਣ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਹੁਣ ਤੱਕ ਡਿਊਟੀ ਤੇ ਰਹਿੰਦਿਆਂ ਕਿੰਨਿਆਂ ਕੁ ਤੋਂ ਰਿਸ਼ਵਤ ਲਈ ਗਈ ਹੈ, ਉਹ ਸਾਰੀ ਚੀਜ਼ ਜਿਹੜੀ ਹੈ ਵਸੂਲੀ ਜਾਏਗੀ। ਸੋ Bathinda ਵਿਜੀਲੈਂਸ ਵੱਲੋਂ ਤਲਵੰਡੀ ਸਾਬੋ ਐਸਟੀਐਫ ਦਾ ਇੱਕ ASI ਕਾਬੂ ਕੀਤਾ ਗਿਆ ਰਿਸ਼ਵਤ ਲੈਣ ਦੇ ਦੋਸ਼ਾਂ ਹੇਠ। ਸੋ ਚਿੱਟੇ ਸਣੇ ਫੜੇ ਗਏ ਸ਼ਖਸ ਦਾ ਸਮਾਨ ਵਾਪਸ ਕਰਨ ਬਦਲੇ ਰਿਸ਼ਵਤ ਦੀ ਮੰਗ ਕੀਤੀ ਗਈ ਸੀ। 1,05,000 ਰੁਪਏ ਦੀ ਰਿਸ਼ਵਤ ਸਣੇ ਦੋਨਾਂ ਨੂੰ ਕਾਬੂ ਕੀਤਾ ਗਿਆ। ਸੋ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ASI ਤੇ ਉਸ ਦੇ ਸਾਥੀ ਨੂੰ ਕਾਬੂ ਕੀਤਾ ਗਿਆ, ਯਾਨੀ ਕਿ ਇੱਕ ਚੈਨ ਸਿਸਟਮ ਦੇ ਤਹਿਤ ਰਿਸ਼ਵਤ ਜਿਹੜੀ ਹੈ ਉਹ ਚੱਲਦੀ ਹੈ। ਸ਼ਾਇਦ ਇਹੀ ਕਾਰਨ ਹੈ ਕਿ ਇੱਥੇ ਵੀ ASI ਤੇ ਉਸ ਦਾ ਸਾਥੀ ਫੜਿਆ ਗਿਆ ਰਿਸ਼ਵਤ ਦੇ ਨਾਲ। ਦਰਅਸਲ ਚਿੱਟੇ ਸਣੇ ਫੜੇ ਗਏ ਸ਼ਖਸ ਦਾ ਸਮਾਨ ਵਾਪਸ ਕਰਨ ਬਦਲੇ ਰਿਸ਼ਵਤ ਦੀ ਮੰਗ ਕੀਤੀ ਗਈ ਸੀ, ਜਿਸ ਦੇ ਮੱਦੇਨਜ਼ਰ Bathinda ਵਿਜੀਲੈਂਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਤਾਂ ਫੋਨ ਲਾਈਨ ਤੇ ਸਹਿਯੋਗੀ ਕੁਲਵੀਰ ਵੀਰਾ ਜੁੜੇ ਨੇ। ਕੁਲਵੀਰ, ਕੀ ਕੁਝ ਜਾਣਕਾਰੀ ਹੈ? ਵਿਜੀਲੈਂਸ ਦੁਆਰਾ ਵੱਡੀ ਕਾਰਵਾਈ ਕੀਤੀ ਗਈ ਹੈ, ਦੋ ਕਾਬੂ ਕੀਤੇ ਗਏ ਨੇ।
ਗੱਲ ਕਰੀਏ, ਇਹ ਮਾਮਲਾ ਹੈਗਾ ਰਾਤ ਦਾ ਤਲਵੰਡੀ ਸਾਬੋ ਨੱਤ ਰੋਡ ਤੋਂ। ਇਹਨਾਂ ਨੂੰ ਦੋ, ਇੱਕ ਸਹਾਇਕ ਥਾਣੇਦਾਰ ਹੈ ਤੇ ਇੱਕ ਉਸ ਦਾ ਦਲਾਲ ਸਾਥੀ ਹੈ ਜਿਹੜਾ ਪ੍ਰਾਈਵੇਟ ਰੱਖਿਆ ਹੋਇਆ, ਉਸ ਤੋਂ 1,05,000 ਰੁਪਇਆ ਰਿਸ਼ਵਤ ਲੈਂਦਿਆਂ ਨੂੰ ਰੰਗੇ ਹੱਥੀਂ ਜਿਹੜਾ ਵਿਜੀਲੈਂਸ ਬਿਊਰੋ Bathinda ਨੇ ਫੜਿਆ। ਮਾਮਲਾ ਹੈਗਾ ਕਿ ਇੱਕ ਨਸ਼ਾ ਤਸਕਰ ਫੜਿਆ ਸੀਗਾ, ਜਿਸ ਦੇ ਕੋਲੋਂ ਜਿਹੜੀ ਆ ਉਸ ਦੀ ਜਾਮਾ ਤਲਾਸ਼ੀ ਕੀਤੀ ਗਈ ਸੀਗੀ, ਤਾਂ ਜਾਮਾ ਤਲਾਸ਼ੀ ਦੇ ਵਿੱਚ ਉਸ ਦਾ ਸੋਨਾ ਸੀ ਤੇ ਕੁਝ ਪੈਸੇ ਸੀਗੇ ਤੇ ਹੋਰ ਸਮਾਨ ਸੀਗਾ। ਉਹ ਵਾਪਸ ਕਰਨ ਦੇ ਬਦਲੇ ਇਹਨਾਂ ਨੇ ਉਸ ਤੋਂ ਪੈਸੇ 1,05,000 ਰੁਪਇਆ ਜਿਹੜਾ ਮੰਗਿਆ। ਤਾਂ ਉਸ ਦੇ ਵਿੱਚ ਗੱਲਬਾਤ ਹੋਣ ਤੋਂ ਬਾਅਦ ਜਦੋਂ ਵਿਜੀਲੈਂਸ ਨੂੰ ਪਤਾ ਲੱਗਿਆ ਤਾਂ ਰਾਤ ਜਿਸ ਟਾਈਮ ਪੂਰੀ ਹਨੇਰੀ ਚੱਲ ਰਹੀ ਸੀ, ਤਾਂ ਉਸ ਟਾਈਮ ਇਹ ਹਨੇਰੀ ਜਿਹੜੀ ਹੈ ਵਿਜੀਲੈਂਸ ਵੱਲੋਂ ਇਹਨਾਂ ਦੇ ਉੱਪਰ ਵੀ ਲਿਆਂਦੀ ਗਈ, ਤਾਂ ਇਹਨਾਂ ਨੂੰ ਰੰਗੇ ਹੱਥੀਂ ਜਿਹੜਾ ਦੋਨਾਂ ਨੂੰ ਫੜ ਲਿਆ ਗਿਆ ਔਰ ਬਾਕੀ ਦੀ ਜਿਹੜੀ ਆ ਪੁੱਛਗਿੱਛ ਇਹਨਾਂ ਤੋਂ ਚੱਲ ਰਹੀ ਹੈ। ਔਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਇਹ ਲੋਕ ਜਿਹੜੇ ਨੇ ਦੋਨੋਂ ਹੀ, ਮੇਜਰ ਸਿੰਘ ਤੇ ਜਿਹੜਾ ਦਲਾਲ ਹੈ, ਇਹ ਤਲਵੰਡੀ ਸਾਬੋ ਏਰੀਏ ਦੇ ਵਿੱਚ ਇੱਕ ਇਹਨਾਂ ਦੀ ਲੜਾਈ ਹੋਈ, ਤਾਂ ਜਿਸ ਦੇ ਉੱਪਰ ਇਹਨਾਂ ਦੇ ਜਿਹੜੇ ਨੇ ਡਲੇ ਮਾਰੇ ਨਸ਼ਾ ਤਸਕਰਾਂ ਨੇ, ਉਹ ਵੀ ਮਾਮਲਾ ਦਰਜ ਹੈ। ਲੇਕਿਨ ਇਹ ਇਸ ਏਰੀਏ ਦੇ ਵਿੱਚ ਜ਼ਿਆਦਾ ਜਿਹੜਾ ਚਿੱਟੇ ਦਾ ਕੰਮ ਹੈ ਉਹ ਤਲਵੰਡੀ ਸਾਬੋ ਏਰੀਏ ਦੇ ਵਿੱਚ ਜ਼ਿਆਦਾ ਜਿਹੜਾ ਵਿਕ ਰਿਹਾ ਹੈ, ਤੇ ਜਿਸ ਨੂੰ ਠੱਲ ਪਾਉਣ ਦੇ ਲਈ STF ਦੀਆਂ ਟੀਮਾਂ ਲਾਈਆਂ ਗਈਆਂ ਨੇ, ਨਾਰਕੋਟਿਕ ਸੈੱਲ ਦੀਆਂ ਟੀਮਾਂ ਲਾਈਆਂ ਗਈਆਂ ਨੇ। ਲੇਕਿਨ ਕਿਤੇ ਨਾ ਕਿਤੇ ਆਪ ਹੀ ਜਿਹੜਾ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਪਈ ਤਾਂ ਬਚਾਊ ਕੌਣ? ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਦੂਜੇ ਪਾਸੇ ਯੁੱਧ ਹੈ ਜਿਹੜਾ ਪੈਸੇ ਲੈਣ ਦਾ ਚੱਲ ਰਿਹਾ ਪੁਲਿਸ ਦਾ। ਤਾਂ ਇਹ ਕਿੱਧਰ ਨੂੰ ਜਾ ਰਿਹਾ ਗੱਲ, ਇਹ ਜ਼ਰੂਰ ਦੇਖਣ ਵਾਲੀ ਹੈ, ਕਿਉਂਕਿ
ਬਿਲਕੁਲ ਇਹੀ ਵੱਡਾ ਸਵਾਲ ਹੈ ਕਿ ਜੇਕਰ ਇਸ ਤਰੀਕੇ ਦੇ ਨਾਲ ਜਿਹੜੇ ਹੈ ਅਜਿਹੀਆਂ ਜਿਹੜੀਆਂ ਚੀਜ਼ਾਂ ਸਾਹਮਣੇ ਆਉਣ ਲੱਗੀਆਂ ਤਾਂ ਫਿਰ ਆਮ ਲੋਕਾਂ ਨੂੰ ਉਹਨਾਂ ਦੇ ਕੰਮਾਂ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਸੰਜਮ ਵਰਤੇਗਾ ਪ੍ਰਸ਼ਾਸਨ?
ਦੇਖੋ, ਲਗਾਤਾਰ ਜਿਸ ਤਰ੍ਹਾਂ ਵੱਡੇ ਲੈਵਲ ਦੇ ਉੱਤੇ ਮੁਹਿੰਮ ਜਿਹੜੀ ਚੱਲ ਰਹੀ ਹੈ, ਤਾਂ ਉਹ ਜਿਹੜੀ ਮੁਹਿੰਮ ਦਾ ਹਿੱਸਾ ਪੁਲਿਸ ਹੀ ਹੈ ਤੇ ਪੁਲਿਸ ਨੇ ਹੀ ਇਸ ਨੂੰ ਰੋਕਣਾ ਹੈ। ਜੇ ਪੁਲਿਸ ਹੀ ਇਸ ਤਰ੍ਹਾਂ ਦੇ ਕੰਮ ਕਰਨ ਲੱਗ ਪਈ ਤਾਂ ਫਿਰ ਉਹ ਰੋਕੂ ਕੌਣ, ਸਾਥ ਕੌਣ ਦੇਊਗਾ? ਜੇ ਇਹ ਇਸ ਤਰ੍ਹਾਂ ਪ੍ਰਾਈਵੇਟ ਲੋਕਾਂ ਨੂੰ ਨਾਲ ਰੱਖ ਕੇ ਤਾਂ ਰਿਸ਼ਵਤਖੋਰੀ ਕਰਨ ਲੱਗ ਪਏ ਤਾਂ ASI major Singh ਹੈ ਜਿਹੜਾ ਸਬ ਇੰਸਪੈਕਟਰ ASI ਹੈ, ਇਹ ਇੱਥੇ ਤੈਨਾਤ ਹੈ ਔਰ ਤੁਹਾਨੂੰ ਦੱਸ ਦਈਏ ਕਿ ਕੰਮ ਬਹੁਤ ਵਧੀਆ ਕਰ ਰਿਹਾ। ਪਹਿਲਾਂ ਵੀ ਇਸਨੇ ਬਹੁਤ ਸਾਰੇ ਪਰਚੇ ਜਿਹੜੇ ਨੇ ਦਿੱਤੇ ਹੋਏ ਨੇ, ਲੇਕਿਨ ਇਹ ਪੈਸੇ ਜਿਹੜੇ ਨੇ ਮੰਗ ਰਿਹਾ ਜਾਂ ਜਿਹੜੇ ਰਾਤ ਜਿਸ ਤਰ੍ਹਾਂ ਇਹ 1,05,000 ਰੁਪਇਆ ਲੈਂਦਾ ਫੜਿਆ ਗਿਆ, ਤਾਂ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਜਿਹੜੀਆਂ ਖਾਸ ਕਰਕੇ ਜਿਹੜੀਆਂ ਟੀਮਾਂ ਦੇ ਉੱਪਰ ਹੋ ਰਹੇ ਨੇ। ਜੀ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਦੀ ਸਾਂਝ ਪਾਉਣ ਦਾ।